ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Teeyan Trinjhan channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਥੋੜੇ ਦਿਨ ਪਹਿਲਾਂ ਮੈਂ ਤੁਹਾਡੇ ਨਾਲ ਨਿੰਬੂ ਦੇ ਮਸਾਲੇਦਾਰ ਅਚਾਰ ਦੀ ਵਿਧੀ ਸ਼ੇਅਰ ਕੀਤੀ ਸੀ। ਮੈਨੂੰ ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਅੱਜ ਆਪਾਂ ਗੱਲ ਕਰਾਂਗੇ ਇੱਕ ਹੋਰ ਅਚਾਰ ਦੀ। ਅੱਜ ਆਪਾਂ ਗੱਲ ਕਰਾਂਗੇ ਹਰੀਆਂ ਮਿਰਚਾਂ ਦੇ ਭਰਵੇਂ ਅਚਾਰ ਦੀ। ਇਹ ਖਾਣ ਨੂੰ ਬਹੁਤ ਸਵਾਦਿਸ਼ਟ ਹੁੰਦਾ ਹੈ ਤੇ ਆਸਾਨੀ ਨਾਲ ਤਿਆਰ ਹੋ ਜਾਂਦਾ ਹੈ। ਤਾਂ ਚਲੋ ਵੇਖਦੇ ਹਾਂ ਇਹਨੂੰ ਬਣਾਉਣ ਲਈ ਤੁਹਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਪਵੇਗੀ। ਤੁਹਾਨੂੰ ਚਾਹੀਦੀਆਂ ਹਨ ਅਚਾਰੀ ਮਿਰਚਾਂ, ਜ਼ੀਰਾ, ਧਨੀਆ, ਜਵੈਣ, ਕਾਲੀ ਮਿਰਚ, ਹਿੰਗ, ਸਿਰਕਾ, ਰਾਈ, ਅਮਚੂਰ ਪਾਊਡਰ, ਲੂਣ, ਹਲਦੀ ਤੇ ਸਰ੍ਹੋਂ ਦਾ ਤੇਲ। ਅਚਾਰੀ ਮਿਰਚਾਂ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਵੋ ਅਤੇ ਫਿਰ ਇਹਨਾਂ ਨੂੰ ਸੁਕਾ ਲਵੋ। ਅਚਾਰ ਪਾਉਣ ਤੋਂ ਪਹਿਲਾਂ ਇਸ ਗੱਲ ਦਾ ਧਿਆਨ ਰੱਖੋ ਕਿ ਮਿਰਚਾਂ ਵਿੱਚ ਕਿਸੇ ਤਰ੍ਹਾਂ ਦਾ ਪਾਣੀ ਜਾਂ ਨਮੀ ਨਾ ਹੋਵੇ। ਸਾਫ਼ ਕੀਤੀਆਂ ਹੋਈਆਂ ਮਿਰਚਾਂ ਦੀ ਡੰਡੀ ਅਲੱਗ ਕਰ ਲਵੋ। ਕਈ ਲੋਕ ਇਸ ਅਚਾਰ ਨੂੰ ਡੰਡੀ ਸਣੇ ਵੀ ਪਾਉਣਾ ਪਸੰਦ ਕਰਦੇ ਹਨ। ਹੁਣ ਇਹ ਤੁਹਾਡੀ ਪਸੰਦ ਉੱਤੇ ਨਿਰਭਰ ਕਰਦਾ ਹੈ ਕਿ ਤੁਸੀਂ ਇਹਦੇ ਵਿੱਚ ਡੰਡੀ ਪਸੰਦ ਕਰਦੇ ਹੋ ਜਾਂ ਨਹੀਂ। ਜਦੋਂ ਸਾਰੀਆਂ ਡੰਡੀਆਂ ਤੁਸੀਂ ਅਲੱਗ ਕਰ ਲਵੋ ਤਾਂ ਇਹਨਾਂ ਮਿਰਚਾਂ ਨੂੰ ਤੁਸੀਂ ਲੰਬਾਈ ਵੱਲ ਨੂੰ ਚੀਰਾ ਦਿੰਦੇ ਹੋਏ ਮਸਾਲਾ ਭਰਨ ਲਈ ਤਿਆਰ ਕਰ ਲਵੋ। ਹੁਣ ਵਾਰੀ ਆਈ ਇਹਨਾਂ ਮਿਰਚਾਂ ਵਿੱਚ ਮਸਾਲੇ ਨੂੰ ਭਰਨ ਦੀ। ਮਸਾਲਿਆਂ ਵਿੱਚ ਜੀਰਾ, ਧਨੀਆ, ਰਾਈ, ਜਵੈਣ ਅਤੇ ਕਾਲੀ ਮਿਰਚ, ਇਹਨਾਂ ਨੂੰ ਆਪਾਂ ਪੀਹ ਕੇ ਪਾਵਾਂਗੇ ਅਤੇ ਬਾਕੀ ਸਾਰੇ ਮਸਾਲਿਆਂ ਨੂੰ ਆਪਾਂ ਸਬੂਤਾ ਹੀ ਪਾਵਾਂਗੇ। ਇਸ ਪੀਸੇ ਹੋਏ ਮਸਾਲੇ ਦੇ ਵਿੱਚ ਲੂਣ, ਹਲਦੀ, ਆਮਚੂਰ ਪਾਊਡਰ, ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਦੇਵੋ। ਜਦੋਂ ਸਾਰੇ ਸੁੱਕੇ ਮਸਾਲੇ ਆਪਸ ਵਿੱਚ ਚੰਗੀ ਤਰ੍ਹਾਂ ਮਿਲ ਜਾਣ ਤਾਂ ਹੁਣ ਵਾਰੀ ਆਉਂਦੀ ਹੈ ਇਹਦੇ ਵਿੱਚ ਸਿਰਕਾ ਪਾਉਣ ਦੀ। ਇੱਕ ਛੋਟਾ ਚਮਚਾ ਇਹਦੇ ਵਿੱਚ ਸਿਰਕਾ ਪਾਉਣ ਤੋਂ ਮਗਰੋਂ ਇਹਨੂੰ ਚੰਗੀ ਤਰ੍ਹਾਂ ਮਿਲਾ ਲਵੋ। ਜੇ ਤੁਸੀਂ ਧਿਆਨ ਦਿੱਤਾ ਹੋਵੇ ਤਾਂ ਆਪਾਂ ਮਸਾਲਿਆਂ ਵਿੱਚ ਹਿੰਗ ਦੀ ਵੀ ਗੱਲ ਕੀਤੀ ਸੀ, ਪਰ ਹਿੰਗ ਨੂੰ ਆਪਾਂ ਕੱਚਾ ਨਹੀਂ ਪਾਵਾਂਗੇ। ਹਿੰਗ ਲਈ ਆਪਾਂ ਸਰ੍ਹੋਂ ਦੇ ਤੇਲ ਨੂੰ ਗਰਮ ਕਰਕੇ ਉਹਦੇ ਵਿੱਚ ਹਿੰਗ ਪਾਵਾਂਗੇ ਅਤੇ ਜਦੋਂ ਉਹ ਥੋੜ੍ਹਾ ਠੰਡਾ ਹੋ ਜਾਵੇ ਤਾਂ ਉਹਨੂੰ ਫਿਰ ਇਸ ਮਸਾਲੇ ਵਿੱਚ ਆਪਾਂ ਮਿਕਸ ਕਰ ਦੇਵਾਂਗੇ। ਤੁਸੀਂ ਵੇਖੋ, ਇਹਦੇ ਵਿੱਚ ਮੈਂ ਸਰ੍ਹੋਂ ਦਾ ਤੇਲ ਬਹੁਤਾ ਠੰਡਾ ਕਰਕੇ ਨਹੀਂ ਪਾਇਆ, ਤਾਂ ਇਹਦਾ ਮਤਲਬ ਜਦੋਂ ਆਪਾਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਰਲਾਵਾਂਗੇ ਉਹ ਹਜੇ ਥੋੜ੍ਹੇ ਗਰਮ ਹੀ ਹੋਣਗੇ। ਤਾਂ ਇਸ ਮਸਾਲੇ ਨੂੰ ਆਪਾਂ ਥੋੜ੍ਹਾ ਜਿਹਾ ਠੰਡਾ ਹੋਣ ਤੋਂ ਮਗਰੋਂ ਮਿਰਚਾਂ ਵਿੱਚ ਇੱਕ ਇੱਕ ਕਰਕੇ ਚਮਚੇ ਦੀ ਮਦਦ ਨਾਲ ਭਰਾਂਗੇ। ਹਰ ਇੱਕ ਮਿਰਚ ਨੂੰ ਚੀਰੇ ਵਾਲੇ ਪਾਸਿਓਂ ਚਮਚੇ ਦੀ ਮਦਦ ਨਾਲ ਮਸਾਲੇ ਨਾਲ ਚੰਗੀ ਤਰ੍ਹਾਂ ਭਰ ਦੇਵੋ। ਨਾ ਤਾਂ ਮਸਾਲਾ ਬਹੁਤਾ ਜ਼ਿਆਦਾ ਹੋਵੇ ਅਤੇ ਨਾ ਹੀ ਇਹਦੇ ਵਿੱਚ ਘੱਟ ਹੋਵੇ। ਕੋਸ਼ਿਸ਼ ਕਰੋ ਕਿ ਸਾਰੀਆਂ ਮਿਰਚਾਂ ਵਿੱਚ ਤੁਸੀਂ ਇੱਕੋ ਜਿਹਾ ਮਸਾਲਾ ਹੀ ਪਾਵੋ। ਜਦੋਂ ਸਾਰੀਆਂ ਮਿਰਚਾਂ ਵਿੱਚ ਮਸਾਲਾ ਭਰ ਦਵੋ, ਉਸ ਤੋਂ ਬਾਅਦ ਕਿਸੇ ਕੱਚ ਦੇ ਡੱਬੇ ਜਾਂ ਮਰਤਬਾਨ ਵਿੱਚ ਤੁਸੀਂ ਇਹਨੂੰ ਪਾ ਕੇ ਰੱਖ ਸਕਦੇ ਹੋ। ਮੈਂ ਇੱਥੇ ਪਲਾਸਟਿਕ ਦੇ ਡੱਬੇ ਦਾ ਇਸਤੇਮਾਲ ਕਰ ਰਹੀ ਹਾਂ, ਪਰ ਕੋਸ਼ਿਸ਼ ਕਰੋ ਜੇ ਤੁਹਾਡੇ ਕੋਲ ਕੱਚ ਦਾ ਡੱਬਾ ਹੈ ਤਾਂ ਤੁਸੀਂ ਉਹਦਾ ਹੀ ਇਸਤੇਮਾਲ ਕਰੋ। ਸਾਰੀਆਂ ਮਿਰਚਾਂ ਨੂੰ ਡੱਬੇ ਵਿੱਚ ਰੱਖਣ ਤੋਂ ਮਗਰੋਂ ਇਹਨੂੰ 2 ਦਿਨਾਂ ਤੱਕ ਧੁੱਪ ਵਿਖਾਵੋ ਅਤੇ ਤੀਸਰੇ ਦਿਨ ਇਹ ਅਚਾਰ ਤਿਆਰ ਹੋ ਜਾਵੇਗਾ। ਇਸ ਵਿਧੀ ਨਾਲ ਬਣਿਆ ਅਚਾਰ ਬਹੁਤ ਹੀ ਆਸਾਨੀ ਨਾਲ ਅਤੇ ਬਹੁਤ ਹੀ ਸਵਾਦਿਸ਼ਟ ਬਣਦਾ ਹੈ। ਤਾਂ ਮੈਨੂੰ ਉਮੀਦ ਹੈ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤਾਂ ਇਹਨੂੰ ਲਾਈਕ ਕਰਨਾ ਨਾ ਭੁੱਲਣਾ ਤੇ ਹੋਰ ਵੀਡੀਓਜ਼ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।